ਤੋ ਜਗਤ ਦੇ ਵਿੱਚ ਨਿਗਾਹ ਮਾਰੀਏ ਤੇ ਕੁਝ ਵੀ ਇੱਕ ਨਹੀਂ ਹੈ। ਜੇ ਤੁਸੀਂ ਕਹੋ ਇਹ ਸੁੰਦਰ ਹੈ ਤਾਂ ਕੋਈ ਕਰੂਪ ਵੀ ਖੜਾ ਹੈ, ਤੁਸੀਂ ਕਹੋ ਇਹ ਗੁਣਵਾਨ ਹੈ ਤਾਂ ਕੋਈ ਔਗਣਹਾਰਾ ਵੀ ਖੜਾ ਹੈ, ਤੁਸੀਂ ਕਹੋ ਇਹ ਬਹੁਤ ਵੱਡਾ ਹੈ ਤਾਂ ਕੋਈ ਛੋਟਾ ਵੀ ਖੜਾ ਹੈ। ਜਗਤ ਦੇ ਤੇ ਦੋ ਨੇ, ਇੱਕ ਹੈ ਹੀ ਨਹੀਂ। ਤੁਸੀਂ ਕਹੋ ਇਹ ਬਹੁਤ ਸਿਆਣਾ ਹੈ ਤਾਂ ਕੋਈ ਮੂੜ ਵੀ ਖੜਾ ਹੈ, ਤੁਸੀਂ ਕਹੋ ਇਹ ਬਹੁਤ ਸ਼ਾਂਤਮਈ ਹੈ ਤਾਂ ਕੋਈ ਕ੍ਰੋਧੀ ਵੀ ਖੜਾ ਹੈ, ਤੁਸੀਂ ਇਹ ਆਖੋ ਇਹ ਬੜਾ ਫਰਾਗ ਦਿਲ ਹੈ ਤਾਂ ਫਿਰ ਕੋਈ ਤੰਗ ਦਿਲ ਵੀ ਖੜਾ ਹੈ, ਤੁਸੀਂ ਆਖੋ ਇਹ ਬਹੁਤ ਮਿੱਠ ਬੋਲਣਾ ਹੈ ਤਾਂ ਕੂੜੱਤਨ ਬੋਲਣ ਵਾਲਾ ਵੀ ਖੜਾ ਹੈ। ਜਗਤ ਤੇ ਦੋ ਤੇ ਖੜਾ ਹੈ, ਇੱਕ ਹੈ ਹੀ ਨਹੀਂ। ਤੁਸੀਂ ਸੰਸਾਰ ਦੇ ਵਿੱਚ ਇੱਕ ਨਹੀਂ ਲੱਭ ਸਕਦੇ। ਤੁਸੀਂ ਇਤਨਾ ਆਖੋ ਇਹ ਪੁਰਸ਼ ਹੈ ਤਾਂ ਫਿਰ ਕੋਈ ਇਸਤਰੀ ਵੀ ਖੜੀ ਹੈ, ਤੁਸੀਂ ਇਤਨਾ ਆਖੋ ਇਹ ਬੱਚਾ ਹੈ ਤਾਂ ਫਿਰ ਕੋਈ ਜਵਾਨ ਵੀ ਖੜਾ ਹੈ। ਇੱਕ ਦੇ ਮੁਕਾਬਲੇ ਤੇ ਦੂਜਾ ਖੜਾ ਹੈ। ਜਗਤ ਦੇ ਵਿੱਚ ਇੱਕ ਨਹੀਂ ਹੈ, ਕਿਧਰੇ ਵੀ ਇੱਕ ਨਹੀਂ ਹੈ। ਤੁਸੀਂ ਕਿਸੇ ਇੱਕ ਚੀਜ਼ ਦਾ ਨਾਂ ਲਓ, ਦੂਜਾ ਖੜਾ ਹੈ। ਤੁਸੀਂ ਆਖੋ ਇਹ ਬਹੁਤ ਮਿੱਠਾ ਹੈ ਤਾਂ ਫਿਰ ਬਹੁਤ ਕੌੜਾ ਵੀ ਹੈ ਕੁਝ। ਸਿਰਫ ਕੌੜਾ ਨਹੀਂ, ਮਿੱਠਾ ਵੀ ਹੈ। ਸਿਰਫ ਮਿੱਠਾ ਨਹੀਂ, ਕੌੜਾ ਵੀ ਹੈ। ਤੁਸੀਂ ਇਹ ਆਖੋ ਬੜਾ ਸੁੱਖ ਹੈ, ਬੜਾ ਸੁੱਖ ਹੈ ਔਰ ਬੜੇ ਰਸ ਦੇ ਚ ਹੈ, ਤਾਂ ਕਿਧਰੇ ਬੇਰਸੀ ਵੀ ਹੈ, ਕਿਧਰੇ ਦੁੱਖ ਵੀ ਹੈ। ਇਹ ਹੱਸ ਰਿਹਾ ਹੈ, ਬਹੁਤ ਹੱਸ ਰਿਹਾ ਹੈ, ਤਾਂ ਯਕੀਨ ਜਾਣੋ ਫਿਰ ਕੋਈ ਰੋ ਵੀ ਰਿਹਾ ਕਿਧਰੇ, ਕਿਧਰੇ ਹੰਝੂ ਵੀ ਟਪਕ ਰਹੇ ਨੇ। ਸੰਸਾਰ ਇੱਕ ਰੰਗੀ ਨਹੀਂ ਹੈ ਔਰ ਕੋਈ ਸੰਸਾਰ ਦੇ ਵਿੱਚ ਇੱਕ ਰੰਗ ਲੱਭਣ ਦੀ ਕੋਸ਼ਿਸ਼ ਕਰੇ, ਉਸੇ ਨੂੰ ਕਹਿੰਦੇ ਨੇ ਬੰਦਾ ਸੰਸਾਰੀ ਹੈ ਔਰ ਮੂੜ ਹੈ, ਨਾਦਾਨ ਹੈ, ਇਹਨੂੰ ਸਮਝ ਨਹੀਂ। ਸੰਸਾਰ ਦੇ ਵਿੱਚ ਇੱਕ ਰੰਗ ਲੱਭਣ ਦੀ ਕੋਸ਼ਿਸ਼ ਕਰੇ, ਸਿਰਫ ਆਖੇ ਹਾਸਾ ਚਾਹੀਦਾ ਹੈ, ਰੋਣਾ ਨਹੀਂ, ਐਸਾ ਹੈ ਹੀ ਨਹੀਂ। ਤੁਸੀਂ ਆਖੋ ਜਨਮ ਹੋਇਆ ਹੈ ਕਿਸੇ ਦਾ, ਤਾਂ ਯਕੀਨ ਜਾਣੋ ਉਸੇ ਦਿਨ ਕਿਧਰੇ ਮਰਨ ਵੀ ਹੋਇਆ, ਉਸੇ ਦਿਨ ਹੋਇਆ, ਕਿਸੇ ਦੀ ਅਰਥੀ ਵੀ ਨਿਕਲੀ ਹੈ। ਔਰ ਕਬੀਰ ਤੇ ਇੰਜ ਕਹਿੰਦੇ ਨੇ, ਜੀਵਨ ਤੇ ਮਰਨ ਦੋਵੇਂ ਇਕੱਠੇ ਚੱਲਦੇ ਨੇ, ਨਾਲ ਨਾਲ ਚੱਲਦੇ ਨੇ, ਜਿਵੇਂ ਇੱਕ ਦੂਜੇ ਦੀ ਬਾਂਹ ਪਕੜ ਕੇ ਕੋਈ ਚੱਲੇ। ਇਹ ਜੀਵਨ ਤੇ ਮਰਨ ਇੱਕ ਦੂਜੇ ਦਾ ਹੱਥ ਪਕੜ ਕੇ ਚੱਲਦੇ ਨੇ। ਉਹ ਕਿਸ ਤਰ੍ਹਾਂ? ਕਬੀਰ ਇਸ ਨੂੰ ਇਸ ਪੰਕਤੀ ਸਪਸ਼ਟ ਕਰਦੇ ਨੇ, ਜਨਨੀ ਜਾਣਤ ਹੈ ਸੁਤ ਬੜਾ ਹੋਤ ਹੈ, ਇਤਨਕ ਨਾ ਜਾਣੇ ਜੇ ਦਿਨ ਦਿਨ ਔਦ ਘਟਤ ਹੈ। ਵੱਡਾ ਹੋਣਾ, ਛੋਟਾ ਹੋਣਾ, ਕਬੀਰ ਕਹਿੰਦੇ ਇਕੱਠੇ ਚੱਲ ਰਹੇ ਨੇ। ਇੱਕ ਮਨੁੱਖ ਜਮਿਆ ਤੇ ਚਲੋ ਸੱਤਰ ਜਾਂ ਅੱਸੀ ਸਾਲ ਦੀ ਔਸਤ ਉਮਰ ਲੈ ਕੇ ਆਇਆ ਹੋਵੇ, ਤੇ ਅੱਜ ਦਾ ਇੱਕ ਦਿਨ ਲੱਗਿਆ ਤੇ ਅਸੀਂ ਕਹਿੰਦੇ ਹਾਂ ਇੱਕ ਦਿਨ ਇਹ ਵੱਡਾ ਹੋ ਗਿਆ, ਪਰ ਕਬੀਰ ਕਹਿੰਦੇ ਨੇ ਅੱਸੀ ਸਾਲਾਂ ਦੇ ਵਿੱਚ ਇੱਕ ਦਿਨ ਛੋਟਾ ਵੀ ਹੋ ਗਿਆ, ਘਟ ਵੀ ਗਿਆ, ਇੱਕ ਦਿਨ ਤੇ ਘਟ ਗਿਆ।
ਠੀਕ ਹੈ, ਵੱਡਾ ਹੋਇਆ ਹੈ, ਛੋਟਾ ਵੀ ਹੋਇਆ ਹੈ। ਇਹ ਵੱਡਾ ਹੋਣਾ, ਛੋਟਾ ਹੋਣਾ ਇਕੱਠੇ ਹੀ ਚੱਲਦੇ ਨੇ। ਇਹ ਜੀਵਨ ਤੇ ਮਰਨ ਇਕੱਠਾ ਹੀ ਚੱਲਦਾ ਹੈ। ਹਰ ਵਕਤ ਅਸੀਂ ਜੀ ਰਹੇ ਹਾਂ, ਗੁਸਤਾਖੀ ਮਾਫ, ਹਰ ਵਕਤ ਅਸੀਂ ਮਰ ਰਹੇ ਹਾਂ। ਅਸੀਂ ਸਵੇਰੇ ਜੋ ਕੁਝ ਸੀ ਹੁਣ ਉਹ ਨਹੀਂ ਹਾਂ। ਬਹੁਤ ਕੁਝ ਸਰੀਰ ਦੇ ਚ ਮਰ ਗਿਆ, ਬਹੁਤ ਕੁਝ ਸਰੀਰ ਦੇ ਚ ਨਵਾਂ ਪੈਦਾ ਹੋਇਆ। ਇਹ ਤੇ ਇਕੱਠਾ ਚੱਲਦਾ ਹੈ। ਔਰ ਜੋ ਕੁਝ ਅਸੀਂ ਅੱਜ ਹਾਂ, ਕੱਲ ਨਹੀਂ ਹਾਂ। ਕੋਈ ਬੱਚਾ ਇੱਕ ਦਿਨ ਦੇ ਚ ਜਵਾਨ ਨਹੀਂ ਆਉਂਦਾ, ਰੋਜ਼ ਹੋ ਰਿਹਾ ਹੈ। ਕੋਈ ਜਵਾਨ ਇੱਕ ਦਿਨ ਦੇ ਚ ਬੁੱਢਾ ਨਹੀਂ ਆਉਂਦਾ, ਰੋਜ਼ ਬੁੱਢਾ ਹੋ ਰਿਹਾ ਹੈ। ਤੇ ਇੰਜ ਕਹਿ ਲਈ ਜਵਾਨੀ ਬੁੱਢੇਪਾ ਦੋਵੇਂ ਇਕੱਠੇ ਚੱਲਦੇ ਨੇ, ਹੋਰ ਕੀ ਹੈ, ਇੰਜ ਕਹਿ ਲਈਏ। ਤੇ ਇੰਜ ਕਹਿ ਲਈ ਕੋਈ ਮਨੁੱਖ ਮੌਤ ਦੀ ਯਾਤਰਾ ਇੱਕ ਦਿਨ ਦੇ ਚ ਨਹੀਂ ਪੂਰੀ ਕਰਦਾ, ਰੋਜ਼ ਮਰ ਰਿਹਾ ਹੈ ਔਰ ਇੱਕ ਦਿਨ ਸੰਪੂਰਨ ਤੌਰ ਤੇ ਮਰ ਜਾਂਦਾ ਹੈ। ਇਹ ਜੀਵਣਾ, ਇਹ ਮਰਨਾ, ਇਹ ਜਵਾਨੀ, ਇਹ ਬੁਢੇਪਾ, ਇਹ ਬਚਪਨ, ਜਵਾਨੀ ਇਕੱਠੇ ਚੱਲਦੇ ਨੇ। ਖੁਸ਼ੀ ਤੇ ਗਮ ਇਕੱਠੇ ਚੱਲਦੇ ਨੇ। ਹਾਸੇ ਤੇ ਰੋਣੇ ਇਕੱਠੇ ਚੱਲਦੇ ਨੇ। ਮੇਰੇ ਇੱਕ ਮਿੱਤਰ ਸਨ ਇੱਥੇ, ਗਗਨ ਪਾਕਿਸਤਾਨੀ ਕਰਕੇ ਉਹਨਾਂ ਨੂੰ ਕਹਿੰਦੇ ਨੇ, ਹੈਗੇ ਤੇ ਸਿੰਘ, ਪਰ ਉਹਨਾਂ ਨੇ ਲਹਿੰਦੀ ਪੰਜਾਬੀ ਲਹਿੰਦੀ ਭਾਸ਼ਾ ਦੇ ਵਿੱਚ ਬੜਾ ਸਾਹਿਤ ਲਿਖਿਆ ਹੈ ਔਰ ਸਾਹਿਤ ਰਤਨ ਦਾ ਅਵਾਰਡ ਉਹਨਾਂ ਨੂੰ ਪੰਜਾਬੀ ਯੂਨੀਵਰਸਿਟੀ ਨੇ ਦਿੱਤਾ ਹੈ, ਪੰਜਾਬ ਗਵਰਨਮੈਂਟ ਨੇ ਵੀ ਦਿੱਤਾ ਹੈ। ਦੋਵੇਂ ਕਿਡਨੀਆਂ ਵਿਚਾਰੇ ਦੀ ਫੇਲ ਹੋ ਗਈਆਂ ਨੇ। ਤੇ ਮੈਨੂੰ ਇੱਕ ਦਰਦ ਭਰੀ ਚਿੱਠੀ ਉਹਨਾਂ ਨੇ ਅਲਵਰ ਦੇ ਚ ਲਿਖੀ ਤੇ ਮੈਂ ਉਸ ਤੋਂ ਬਾਅਦ ਦਸ ਦਿਨ ਲਈ ਮਨੀਲਾ ਗਿਆ, ਫਿਲੀਪੀਨ, ਉੱਥੋਂ ਉਹਨਾਂ ਨੂੰ ਇੱਕ ਚਿੱਠੀ ਲਿਖੀ। ਤੇ ਜਿਸ ਦਿਨ ਮੈਂ ਪਹਿਲੇ ਉਤਰਿਆ ਅਮਰੀਕਾ ਦੇ ਸਨ ਫਰਾਂਸਿਸਕੋ ਏਅਰਪੋਰਟ ਤੇ, ਗੁਰਦੁਆਰੇ ਪਹੁੰਚਿਆ ਸਨੋਸੇ, ਤਾਂ ਸਭ ਤੋਂ ਪਹਿਲੇ ਉਹਨਾਂ ਦੀ ਫੋਨ ਆਈ। ਆਵਾਜ਼ ਮੈਂ ਪਹਿਚਾਣ ਲਈ। ਬਸ ਮੇਰੀ ਆਵਾਜ਼ ਉਹਨਾਂ ਦੇ ਕੰਨ 'ਚ ਗਈ, ਰੋਣਾ ਮੇਰੇ ਕੰਨਾਂ 'ਚ ਪਿਆ। ਤੇ ਮੈਂ ਕਿ ਕੁਝ ਕਹੋਗੇ ਨਹੀਂ? ਕਹਿਣ ਲੱਗੇ ਤੁਸੀਂ ਚਿੱਠੀ ਇਸ ਤਰ੍ਹਾਂ ਦੀ ਲਿਖੀ ਹੈ, ਭਾਵੇਂ ਉਹ ਚਿੱਠੀ ਮੈਨੂੰ ਮਿਲੇ ਅੱਜ ਵੀਹ ਦਿਨ ਹੋ ਗਏ ਨੇ, ਪਰ ਮੈਂ ਤੇ ਵੀਹ ਦਿਨਾਂ ਤੋਂ ਰੋ ਰਿਹਾ। ਸ਼ਾਇਦ ਇਹ ਰੋਣਾ ਮੇਰਾ ਥਮੇ, ਤੁਸੀਂ ਮੈਨੂੰ ਆ ਕੇ ਮਿਲੋ ਔਰ ਇਹ ਜਿਹੜੀ ਚਿੱਠੀ ਹੈ ਜਿਸ ਦੇ ਤੁਸੀਂ ਲਿਖਿਆ ਹੈ, ਇਹ ਮੈਨੂੰ ਤੁਸੀਂ ਸੁਣਾਓ।
ਮੈਂ ਖੁਦ ਪਹੁੰਚੇ, ਗਿਆਨੀ ਬਲਵਿੰਦਰ ਸਿੰਘ ਵੀ ਨਾਲ, ਅਸੀਂ ਇਕੱਠੇ ਗਏ। ਮੈਂ ਕਿਹਾ ਮਿੱਤਰ ਦੀਆਂ ਦੋਵੇਂ ਕਿਡਨੀਆਂ ਫੇਲ, ਚੱਲਣ ਤੋਂ ਅਸਮਰਥ, ਔਰ ਗਾਲਬਨ ਜੋ ਘੱਟ ਤੋਂ ਘੱਟ ਪੰਜਾਹ ਕਿਤਾਬਾਂ ਦਾ ਲਿਖਾਰੀ ਹੈ, ਬੜਾ ਜ਼ਰਖੇਜ਼ ਦਿਮਾਗ, ਔਰ ਇਸ ਹਾਲਤ ਵਿੱਚ ਵੀ ਲਿਖੀ ਜਾ ਰਿਹਾ ਹੈ। ਔਰ ਜਿਉਂ ਉਸ ਦੇ ਘਰ ਪਹੁੰਚੇ ਹਾਂ, ਪਹਿਲੇ ਕਿਤਾਬਾਂ ਦੇ ਹੀ ਪੁਲੰਦੇ ਮੇਰੇ ਅੱਗੋਂ ਰੱਖੇ ਵੀ ਜਿਹੜੇ ਛਪੇ ਨਹੀਂ ਅਜੇ। ਔਰ ਘਰ ਦਾ ਮਾਹੌਲ ਐਸਾ ਕਿ ਕੋਈ ਇਸ ਦੀ ਲੇਖਣੀ ਨੂੰ ਨਹੀਂ ਸਮਝਦਾ, ਕੋਈ ਇਸ ਦੀ ਸੋਚਣੀ ਨੂੰ ਨਹੀਂ ਸਮਝਦਾ, ਕੋਈ ਸਰੋਤਾ ਵੀ ਨਹੀਂ ਕੋਈ ਸੁਣੇ। ਬੜੀ ਉਮੰਗਾਂ ਤੇ ਤਰੰਗਾਂ। ਮੈਂ ਉਸ ਨੂੰ ਇਹ ਨਜ਼ਮ ਸੁਣਾਈ, ਭਾਵੇਂ ਸੁਣੀ ਤੇ ਉਸਨੇ ਸੱਜਲ ਨੇਤਰਾਂ ਨਾਲ, ਲੇਕਿਨ ਕਹਿਣ ਲੱਗਾ ਮੈਂ ਹੁਣ ਸਨੋਜ਼ੇ ਤੱਕ ਤੁਹਾਨੂੰ ਛੱਡਣ ਜਾਣਾ ਹੈ। ਮੈਂ ਕਿਹਾ ਨਹੀਂ, ਤੁਹਾਡੀ ਤਬੀਅਤ ਠੀਕ ਨਹੀਂ, ਇਸ ਹਾਲਤ ਵਿੱਚ ਨਹੀਂ। ਕਹਿੰਦਾ ਨਹੀਂ, ਕਾਰ ਦੇ ਵਿੱਚ ਬੈਠ ਨਹੀਂ ਸਕਦੇ, ਚੜਾਇਆ ਦੋ ਆਦਮੀਆਂ ਨੇ, ਨਾਲ ਜਾਣਾ। ਸੁਭਾਵਿਕ ਇਤਨੀ ਗੱਲ ਹੈ ਤਾਂ ਮੈਂ ਤੁਹਾਨੂੰ ਲੇਖਣੀ ਵੀ ਸੁਣਾ ਦਿਆਂ, ਧਿਆਨ ਨਾਲ ਸਰਵਨ ਕਰਨਾ। ਮੈਂ ਬਚਪਨ ਤੋਂ ਉਰਦੂ ਦਾ ਸ਼ਾਇਰ ਰਿਹਾ। ਫਿਰ ਸੰਨ ਸੈਂਤਾਲੀ ਦੇ ਵਿੱਚ ਗੁਰੂ ਨਾਨਕ ਨੇ ਮੈਨੂੰ ਆਪਣੀ ਬਾਣੀ ਦਾ ਪ੍ਰਚਾਰਕ ਬਣਾ ਦਿੱਤਾ। ਬਚਪਨ ਤੋਂ ਹੀ ਸ਼ਾਇਰੀ ਅੰਦਰੋਂ ਫੁੱਟਦੀ ਸੀ, ਲਿਖੀ ਮੈਂ ਬਹੁਤ ਸਾਰੀ ਹੈ। ਇਸ ਗੀਤ ਨੇ, ਮੇਰੀ ਇਸ ਨਜ਼ਮ ਨੇ ਇੱਕ ਚੋਟੀ ਦੇ ਸ਼ਾਇਰ ਨੂੰ, ਇੱਕ ਚੋਟੀ ਦੇ ਸਾਹਿਤਕਾਰ ਨੂੰ, ਇਤਿਹਾਸਕਾਰ ਨੂੰ ਜਦ ਇਤਨਾ ਮੁਤਾਸਰ ਕੀਤਾ, ਤਾਂ ਇਹ ਨਜ਼ਮ ਮੈਨੂੰ ਵੀ ਕੰਠ ਹੋ ਗਈ, ਵਰਨਾ ਮੈਨੂੰ ਆਪਣੀਆਂ ਸਾਰੀਆਂ ਰਚਨਾਵਾਂ ਯਾਦ ਕੋਈ ਨਹੀਂ, ਮੈਨੂੰ ਵੀ ਆਪਣੀ ਲੇਖਣੀ ਸਾਹਮਣੇ ਕਰਨੀ ਪੈਂਦੀ ਹੈ। ਇਹ ਮੈਨੂੰ ਕੰਠ ਹੋ ਗਈ, ਤੁਹਾਨੂੰ ਸਰਵਨ ਕਰਾਵਾਂ। ਹਰ ਇੱਕ ਰੰਜ ਮੇਂ ਰਾਹਤ ਹੈ ਆਦਮੀ ਕੇ ਲੀਏ, ਹਰ ਇੱਕ ਰੰਜ ਮੇਂ ਰਾਹਤ ਹੈ ਆਦਮੀ ਕੇ ਲੀਏ, ਪਯਾਮ ਮੌਤ ਵੀ ਮੌਜਜ਼ਾ ਹੈ ਜ਼ਿੰਦਗੀ ਕੇ ਲੀਏ। ਜ਼ਰੂਰ ਪੁਰਾਣੇ ਬਜ਼ੁਰਗ ਤੇ ਉਰਦੂ ਸਮਝਦੇ ਹੋਣਗੇ, ਨਵਿਆਂ ਦੀ ਤਾਂ ਮੈਂ ਹੁਣ ਮਜਬੂਰੀ। ਪਯਾਮ ਮੌਤ ਵੀ ਮੌਜਜ਼ਾ ਹੈ ਜ਼ਿੰਦਗੀ ਕੇ ਲੀਏ, ਚਮਨ ਕੇ ਫੂਲ ਤੋ ਹਰ ਇੱਕ ਕੋ ਨਹੀਂ ਮਿਲਤੇ, चमन के फूल तो हर एक को नहीं मिलते, बहार आती है लेकिन किसी किसी के लिए। उन्हीं का शीशा ए दिल चूर चूर हो के रहा, तरस रहे थे जो दुनिया में दोस्ती के लिए। ਐਸੀ ਦੋਸਤੀ ਕਿਸ ਨੂੰ ਮਿਲੀ ਹੈ ਜਿਸ ਦੇ ਨਾਲ ਦੁਸ਼ਮਣੀ ਨਾ ਹੋਵੇ? ਇਕੱਠੀ ਚੱਲਦੀ ਹੈ। ਕੱਲਾ ਦੋਸਤ ਨਹੀਂ ਹੋ ਸਕਦਾ, ਇਹ ਵੀ ਮੈਂ ਅਰਜ਼ ਕਰਦਾ। ਔਰ ਸਭ ਤੋਂ ਵੱਡੇ ਦੁਸ਼ਮਣ ਕੌਣ ਬਣਦੇ ਨੇ? ਜੋ ਸਭ ਤੋਂ ਵੱਡੇ ਦੋਸਤ ਹੁੰਦੇ ਨੇ। ਕਦੀ ਬਗੌਰ ਮੁਤਾਲਾ ਕਰਕੇ ਦੇਖਣਾ, ਐਸਾ ਅਨੁਭਵ ਹੋਇਆ ਹੋਵੇ ਉਹ ਗੱਲ ਵੱਖਰੀ ਹੈ, ਨਹੀਂ ਹੋਇਆ ਹੋਵੇ ਤੇ ਹੋ ਜਾਏਗਾ। ਐਸਾ ਕਿਹੜਾ ਮਨੁੱਖ ਹੈ ਜੋ ਜ਼ਿੰਦਗੀ ਦੇ ਇਹਨਾਂ ਰਸਤਿਆਂ ਚੋਂ ਨਾ ਲੰਘੇ? उन्हीं का शीशा ए दिल चूर चूर हो के रहा, तरस रहे थे जो दुनिया में दोस्ती के लिए। हमारे बाद अंधेरा रहेगा महफिल में, बहुत चिराग जलाओगे रोशनी के लिए। ਇਹ ਪਰਚਾ ਮੇਰਾ ਲਿਖਿਆ ਹੋਇਆ ਮੈਨੂੰ ਕਹਿਣ ਲੱਗਾ, ਮੈਂ ਕਈ ਦਿਨ ਸੀਨੇ ਨਾਲ ਲਾਈ ਰੱਖਿਆ ਹੈ। ਉੱਘਾ ਸਾਹਿਤਕਾਰ ਹੈ ਔਰ ਕਹਿੰਦਾ, ਜਿਨ੍ਹਾਂ ਨੂੰ ਮੈਂ ਬਹੁਤ ਆਪਣਾ ਸਮਝਿਆ ਸੀ, ਬਹੁਤ ਆਪਣਾ ਸਮਝਿਆ ਸੀ, ਬਹੁਤ ਪਰਾਏ ਨਿਕਲੇ, ਬਹੁਤ ਪਰਾਏ ਨਿਕਲੇ, ਬਹੁਤ ਪਰਾਏ ਨਿਕਲੇ। ਮੈਂ ਕਿਹਾ, ਆਪਣੇ ਤੇ ਪਰਾਏ ਇਹ ਦੋਵੇਂ ਇਕੱਠੇ ਹੀ ਨਾਲ ਚੱਲਦੇ ਰਹੇ, ਪਰ ਅਸੀਂ ਇਹ ਸਮਝਦੇ ਰਹੇ ਆਪਣੇ, ਆਪਣੇ, ਆਪਣੇ। ਕਾਸ਼ ਸ਼ੁਰੂ ਤੋਂ ਇਸ ਤਰ੍ਹਾਂ ਚੱਲਦੇ, ਇਹ ਆਪਣੇ ਪਰਾਏ ਵੀ ਨੇ, ਇਹ ਪਰਾਏ ਆਪਣੇ ਵੀ ਨੇ, ਇਸ ਤਰ੍ਹਾਂ ਚੱਲਦੇ। ਹੁਣ ਪਤਾ ਨਹੀਂ ਮੈਂ ਜੋ ਇਹ ਅਰਜ਼ ਕਰ ਰਿਹਾ, ਸ਼ਾਇਦ ਮੈਨੂੰ ਕਹਿਣ ਦਾ ਢੰਗ ਆ ਰਿਹਾ ਹੈ ਕਿ ਨਹੀਂ। ਸੰਸਾਰ ਦੋ ਰੰਗੀ ਹੈ, ਸਿਰਫ ਆਪਣੇ ਨਹੀਂ, ਪਰਾਏ ਵੀ ਨੇ, ਦੋਵੇਂ ਇਕੱਠੇ ਚੱਲਦੇ ਨੇ। ਔਰ ਜੋ ਆਪਣਾ ਹੈ ਉਹੀ ਪਰਾਇਆ ਹੈ, ਔਰ ਜੋ ਪਰਾਇਆ ਹੈ ਉਹੀ ਆਪਣਾ ਹੈ। ਇਹ ਵੀ ਮੈਂ ਅਰਜ਼ ਕਰ ਦਿਆਂ, ਇਸ ਨੂੰ ਇਸ ਤਰੀਕੇ ਨਾਲ ਲੈਣਾ ਹੈ। ਜਵਾਨੀ ਕਿੱਥੋਂ ਪ੍ਰਗਟ ਹੋਏਗੀ? ਇਸੇ ਬਚਪਨੇ ਚੋਂ। ਬੁਢੇਪਾ ਕਿੱਥੋਂ ਪ੍ਰਗਟ ਹੋਏਗਾ? ਇਸੇ ਹੀ ਜਵਾਨੀ ਤੋਂ। ਮੌਤ ਕਿੱਥੋਂ ਪ੍ਰਗਟ ਹੋਏਗੀ? ਇਸੇ ਬੁਢੇਪੇ ਚੋਂ, ਹੋਰ ਕਿੱਥੋਂ ਹੋਏਗੀ? ਇਹ ਦੁਸ਼ਮਣੀ ਕਿੱਥੋਂ ਪ੍ਰਗਟ ਹੋਏਗੀ? ਇਸੇ ਹੀ ਅਪਣੰਤ ਤੋਂ, ਇਸੇ ਹੀ ਮਿੱਤਰਤਾ ਤੋਂ, ਇਸੇ ਹੀ ਦੋਸਤੀ ਤੋਂ। ਇਹ ਤੇ ਸੰਸਾਰ ਦੋ ਰੰਗੀ ਹੈ। ਤੇ ਸੰਸਾਰ ਦੇ ਵਿੱਚ ਅਗਰ ਕੋਈ ਆਪਣਾ ਮਨ ਇੱਕ ਕਰਨਾ ਚਾਹੇ ਤੇ ਜਿਸ ਦਿਨ ਮਨ ਇੱਕ ਹੁੰਦਾ ਹੈ, ਕਹਿੰਦੇ ਨੇ ਮੰਤਰ ਦੀ ਸਿੱਧੀ ਉਸੇ ਦਿਨ ਆਉਂਦੀ ਹੈ, ਪਰਮ ਆਨੰਦ ਘਟਿਤ ਉਸੇ ਦਿਨ ਆਉਂਦਾ ਹੈ। ਔਰ ਉਸ ਦਿਨ ਦੋ ਨਹੀਂ ਦਿਖਾਈ ਦਿੰਦੇ, ਸਭ ਇੱਕ ਦਿਖਾਈ ਦਿੰਦਾ ਹੈ।